ਦੋਸਤੋ, ਸੀਰ ਵਾਲੀ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਨੇੜੇ ਇਹਦੇ ਫਰੀਦਕੋਟ ਏਰੀਆ ਰਹਿ ਜਾਂਦਾ। ਮੈਂ ਜਿਹੜੇ ਫਾਰਮ ਚੋਂ ਵੀਡੀਓ ਬਣਾਈ ਹੈ, ਇੱਥੇ ਬਾਈ ਹੋਰਾਂ ਨੇ ਪੰਜ ਵਹਿੜਾਂ ਵਿਕਾਊ ਕੀਤੀਆਂ। ਪੰਜੇ ਹੀ ਪਹਿਲਣ ਵਹਿੜਾਂ, ਦੰਦਾਂ ਦੇ ਵਿੱਚ ਖੀਰੀ ਤੋਂ ਲੈ ਕੇ ਅੱਗੇ ਦੋਂਦੀ ਜਾਂ ਚਾਰ ਦੰਦ ਤੱਕ ਵਹਿੜਾਂ। ਅੰਦਾਜ਼ਨ ਦਿਨ ਜਿਹੜੇ ਇਹਨਾਂ ਦੇ ਰਹਿੰਦੇ ਆ ਉਹ ਪੰਦਰਾਂ ਪੰਦਰਾਂ ਦਿਨ ਬਾਕੀ ਆ, ਵਿੱਚੋਂ ਇੱਕ ਵਹਿੜ ਜਿਹੜੀ ਜਿਹਦੀ ਏਆਈ ਅਲੱਗ ਹੋਈ ਸੀ ਤੇ ਉਹ ਪੰਜ ਚਾਰ ਦਿਨ ਲਊਗੀ। ਦੋ ਵਹਿੜਾਂ ਤੁਸੀਂ ਸਾਹਮਣੇ ਦੇਖ ਲਓ। ਡਾਟਾ ਸਾਰਾ ਫੁੱਲ ਵੀਡੀਓ 'ਚ ਦੱਸਿਆ ਹੋਇਆ। ਇਹ ਇਨਫੋਰਮੇਸ਼ਨ ਵਾਸਤੇ ਵੀਡੀਓ ਪਾ ਰਿਹਾ ਵੀ ਇੱਕ ਚੰਗੇ ਫਾਰਮ 'ਚੋਂ ਤੁਹਾਨੂੰ ਇਹ ਵਹਿੜਾਂ ਦਿਖਾਉਣੀਆਂ। ਇਹਨਾਂ ਦੀਆਂ ਮਾਵਾਂ, ਇਹਨਾਂ ਦੀਆਂ ਨਾਨੀਆਂ ਤੱਕ ਦਾ ਰਿਕਾਰਡ ਬਾਈ ਹੋਰਾਂ ਕੋਲ ਹੈਗਾ। ਇਹ ਕਿਹੜੇ ਸੀਮਨ ਦੀਆਂ ਆਪ ਹੈ ਜਾਂ ਕਿਹੜੇ ਸੀਮਨ ਤੋਂ ਗੱਭਣ ਹੈ, ਉਹ ਵੀ ਟੋਟਲ ਡਿਟੇਲ ਮਿਲ ਜਾਣੀ ਹੈ ਤੇ ਪੰਜਾਂ ਦੇ ਸੈਕਸਡ ਸੀਮਨ ਲੱਗਾ। ਸੋ ਇਸ ਟਾਈਪ ਦੀਆਂ ਪੰਜ ਵੱਛੀਆਂ ਬਾਈ ਹੋਰਾਂ ਨੇ ਵਿਕਾਊ ਕੀਤੀਆਂ। ਫੁੱਲ ਵੀਡੀਓ ਦੀ ਵੇਟ ਕਰਿਓ। ਧੰਨਵਾਦ। ਦੋਸਤੋ, ਲੰਡੇ ਪਿੰਡ, ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਇੱਕ ਸ਼ਾਰਟ ਵੀਡੀਓ ਦਿਖਾ ਰਿਹਾ। ਵੈਸੇ ਪ੍ਰੋਪਰ ਵੀਡੀਓ ਬਣ ਗਈ ਹੈ ਜਿਹੜੀ ਚੈਨਲ ਤੇ ਚਲਾਵਾਂਗੇ। ਪੰਜ ਮੱਝਾਂ ਬਾਈ ਨੇ ਵਿਕਾਊ ਕੀਤੀਆਂ, ਚੰਗੇ ਦੁੱਧ ਵਾਲੀਆਂ। ਪਰ ਮੈਂ ਸ਼ਾਰਟ ਵੀਡੀਓ ਦੇ ਵਿੱਚ ਹਮੇਸ਼ਾ ਹੀ ਕੋਸ਼ਿਸ਼ ਇਹ ਕਰਦਾ ਹੁੰਦਾ ਵੀ ਇੱਕ ਚੰਗਾ ਪਸ਼ੂ ਦਿਖਾਈਏ, ਕਿਉਂਕਿ ਇੱਕ ਮਿੰਟ ਦੀ ਵੀਡੀਓ ਹੁੰਦੀ ਹੈ ਤੇ ਉਹਨੂੰ ਭਰਾ ਦੇਖਣ ਤੇ ਉਸ ਪਸ਼ੂ ਦੀ ਬਿਊਟੀ ਜਿਹੜੀ ਉਹ ਦੇਖ ਸਕਣ। ਸੋ ਆਪਾਂ ਅੱਜ ਦੀ ਸ਼ਾਰਟ ਵੀਡੀਓ 'ਚ ਮੱਝ ਤੁਹਾਨੂੰ ਦਿਖਾਉਣੇ ਆ। ਦੂਜਾ ਸੂਆ ਸੂਣ ਵਾਲੀ ਮੱਝ ਦੇਖੋ ਦੋਸਤੋ, ਇੱਕ ਹਫ਼ਤੇ ਦੀ ਹਜੇ ਕੱਚੀ ਹੈ। ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਬਾਕੀ ਜਿਹੜਾ ਦੁੱਧ ਹੈ ਉਹ ਇਹਦਾ ਥਣ ਹਵਾਨਾ ਵੀ ਤੁਹਾਨੂੰ ਦੱਸੂਗਾ। ਦੋਨਾਂ ਪਾਸਿਆਂ ਤੋਂ ਥਣ ਹਵਾਨਾ ਇੱਕੋ ਜਿਹਾ, ਬੈਕ ਸਾਈਡ ਤੋਂ ਹਵਾਨਾ ਬੜਾ ਚੰਗਾ ਤੇ ਢਾਂਚਾ ਵੀ ਬਹੁਤ ਸੋਹਣਾ। ਸਿੰਗਾਂ ਤੋਂ ਲੈ ਕੇ ਦੋਸਤੋ ਪੂਛ ਤੱਕ ਸਾਰੀ ਮੱਝ ਬਹੁਤ ਸੋਹਣੀ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਨੰਬਰ ਟਾਈਟਲ 'ਚ ਦਿੱਤਾ ਹੈ। ਵੈਸੇ ਟੋਟਲ ਪੰਜ ਮੱਝਾਂ, ਪਰ ਸ਼ਾਰਟ ਵੀਡੀਓ 'ਚ ਮੈਂ ਇੱਕ ਹੀ ਝੋਟੀ ਦਿਖਾਉਣੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।